ਜਿ ਇਹ ਲਿਖੇ ਤਿਸ ਸਰਣਾਏ, ਜਿ ਫਰਮਾਏ ਤੇ ਵੋ ਤੇ ਵੋ ਪਾਹੇ। ਜਿਤਾ ਕਿਤਨੀ ਪਾਪੀ ਆਪਣਾ ਨਾਹੀ, ਕਰ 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 ਨਾਨਕ ਲੈ ਜਾਵੋ, ਆਪੇ ਵਿਜਾਪੇ ਖਾਓ। ਨਾਨਕ ਹੁਕਮੀ ਆਪ ਜਾਵੋ। ਤੀਰਥ ਤਪ ਦੇ ਦਾਨ, ਜੇ ਕੋ ਪਾਵੈ ਤਿਸ ਕਾ ਮਾਨ। ਸੁਣਿਆ ਮੰਨਿਆ ਮਨ ਕੀਤਾ ਭਾਉ, ਅੰਤਰਗਤ ਤੀਰਥ ਮਨ ਲਾਉ। ਤੇ ਭਗਤ ਨਾ ਹੋਏ ਸਵਾਤਾ ਬਾਣੀ ਪ੍ਰਭਾਉ। ਸਤ ਸੰਸ ਨਵੇਂ ਨਾਮ ਕਵਣ ਕਵਣ ਕਿਰਤ ਕਵਣ ਵਾਰ, ਕਵਣ ਸਿਰਤੀ ਵਾਉ ਕਵਣ ਆਠ ਆਕਾਰ। ਤੇ ਨ ਪਈਆ ਪ੍ਰਤਨੀ ਜੇ ਹੋਵੈ ਲੇਖ ਪੁਰਾਣ, ਵਖਰਾ ਪਾਇਓ ਕਰ ਲਿਆ ਜੇ ਲਖਾਵੇ ਪੁਰਾਣ। ਯਤਾ ਬਾਦ ਜੋਗੀ ਜਾਣੈ ਰੁੱਤ ਮਹੁ ਨ ਕੋਈ, ਜੈ ਕਰ ਕਰ ਸ੍ਰਿਸ਼ਟੀ ਕੋ ਸਾਜੇ ਆਪੇ ਜਾਣੈ ਸੋਈ। ਕਰਿਆ ਕਾਜ ਸਾਰਾ ਆਗਾਸ ਓੜ ਕੇ ਉਠ ਭਾਤ ਕੇ ਵੇਦ ਕਹੇ ਤੁਮਾ ਤਾਰ ਕਰ ਕਤੇ ਬਾ ਅਸਰੋ ਇੱਕ ਘਾਤ। ਲੇਖਾਵੇ ਤਾਂ ਵੇਖੀਐ ਲੇਖੈ ਹੋਏ ਵਿਨਾਸ਼। ਨਾਨਕ ਵੱਡਾ ਆਖੀਐ ਆਪੇ ਜਾਣੈ ਆਪ।
ਤੇਰਾ ਫੋਨ ਹੈ ਨਾ? ਵੀਡੀਓ ਬਣਾਉਣਾ, ਵੀਡੀਓ ਬਣਾ ਕੇ ਨਾ ਮੈਨੂੰ ਪਾ ਦੇ।
ਸਾਲਾ ਲਾਹੇ ਇੱਕ ਸੁਖ ਪਾਈਆ ਨਦੀਆਂ।
ਪਾ ਦੂੰ। ਮੇਰਾ ਗਰੁੱਪ ਆਪਣਾ, ਉਹਦਾ ਚੈਨਲ ਬਣਾਇਆ ਵਾ।